19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Dainik Savera ਟੀਵੀ। ਤਸਵੀਰਾਂ ਮੇਰੇ ਮਗਰ ਤੁਸੀਂ ਦੇਖ ਪਾ ਰਹੇ ਹੋਵੋਗੇ, ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ 70% ਇਲਾਕੇ ਦੇ ਵਿੱਚ ਇਸ ਵਕਤ ਬਾਰਿਸ਼ ਪੈ ਰਹੀ ਹੈ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਾਹੌਲ ਇਸ ਵਕਤ ਬਣਿਆ ਪਿਆ, ਹਾਲਾਂਕਿ ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲਦੀ ਦਿਖਾਈ ਦੇ ਰਹੀ ਹੈ, ਪਰ ਨਾਲ ਦੀ ਨਾਲ ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ, ਪੂਰੇ 48 ਘੰਟੇ ਪੰਜਾਬ ਦੇ ਵਿੱਚ ਇਸੇ ਤਰੀਕੇ ਮੋਹਲੇਦਾਰ ਬਾਰਿਸ਼ ਜਿਹੜੀ ਆ ਉਹ ਪਏਗੀ ਤੇ ਨਾਲ ਦੀ ਨਾਲ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ, IMD ਦੇ ਵੱਲੋਂ ਇਸ ਦੇ ਬਾਬਤ ਅਲਰਟ ਵੀ ਜਾਰੀ ਕੀਤਾ ਗਿਆ ਹੈ। ਇਹ ਤਸਵੀਰਾਂ ਜਿਹੜੀਆਂ ਨੇ LIVE ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ, ਇਹ ਤਸਵੀਰਾਂ ਇਸ ਵਕਤ ਜਲੰਧਰ ਦੀਆਂ ਤੁਹਾਨੂੰ ਦਿਖਾਲੀ ਜਿਹੜੀਆਂ ਦੇ ਰਹੀਆਂ ਹੋਣਗੀਆਂ ਤੇ ਨਾਲ ਦੀ ਨਾਲ ਇਸ ਮੋਹਲੇਦਾਰ ਬਾਰਿਸ਼ ਨੂੰ ਪੈਂਦੀ ਨੂੰ ਇਸ ਵਕਤ ਤਕਰੀਬਨ 2 ਤੋਂ 3 ਘੰਟੇ ਦਾ ਸਮਾਂ ਹੋ ਚੁੱਕਾ ਹੈ ਤੇ ਇਸ ਬਾਰਿਸ਼ ਦੇ ਰੋਕਣ ਦੇ ਆਸਾਰ ਜਿਹੜੇ ਨੇ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਹਾਲ ਫਿਲਹਾਲ ਦਿਖਾਈ ਨਹੀਂ ਦੇ ਰਹੇ, ਕਿਉਂਕਿ 48 ਘੰਟੇ ਦੀ ਜਾਣਕਾਰੀ ਜਿਹੜੀ ਆ ਮਿਲੀ ਹੈ ਕਿ 48 ਘੰਟੇ ਇਸੇ ਤਰੀਕੇ ਦੇ ਨਾਲ ਮੋਹਲੇਦਾਰ ਬਾਰਿਸ਼ ਜਿਹੜੀ ਆ ਉਹ ਪਏਗੀ ਤੇ 10 ਜ਼ਿਲ੍ਹੇ ਜਿਹੜੇ ਨੇ ਉਹ ਵੱਧ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਵਿੱਚ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ। ਕਿਹੜੇ ਕਿਹੜੇ ਉਹ ਜ਼ਿਲ੍ਹੇ ਨੇ ਉਹ ਵੀ ਤੁਹਾਨੂੰ ਦੱਸਾਂਗੇ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹਦੇ ਬਾਬਤ ਵੀ ਕੱਲੀ-ਕੱਲੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇੱਥੇ ਹੁਣ ਤੁਹਾਨੂੰ ਜਾਣਕਾਰੀ ਇਹ ਦੇ ਦਿੰਦੇ ਹਾਂ ਕਿ ਕਿਹੜੇ-ਕਿਹੜੇ ਜ਼ਿਲ੍ਹੇ ਜਿਹੜੇ ਨੇ ਉਹ ਵੱਧ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਵਿੱਚ ਜਲੰਧਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਮੋਹਾਲੀ, SBS ਨਗਰ, ਬਰਨਾਲਾ, ਸੰਗਰੂਰ, ਮੁਕਤਸਰ ਤੇ ਫਾਜ਼ਿਲਕਾ ਜ਼ਿਲ੍ਹੇ ਇਹ ਜਿਹੜੇ ਨੇ ਸ਼ਾਮਲ ਨੇ ਤੇ ਨਾਲ ਦੀ ਨਾਲ ਮਾਝਾ, ਮਾਲਵਾ, ਦੁਆਬਾ, ਪੁਆਧ, ਇਹ ਚਾਰੇ ਬੈਲਟਾਂ ਜਿਹੜੀਆਂ ਨੇ, ਚਾਰੇ ਬੈਲਟਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਜਿਹੜੀ ਹੈ ਉਹ ਇਸ ਵਕਤ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਇਸ ਵਕਤ ਮੌਸਮ ਦੇ ਬਣੇ ਹੋਏ ਹਾਲਾਤਾਂ ਦੇ ਬਾਰੇ ਸਾਂਝੀ ਕਰ ਸਕਦੇ ਹੋ। ਆ ਗੱਡੀਆਂ ਦੇ ਡੁੱਬਦੇ ਹੋਏ ਟਾਇਰ ਜਿਹੜੇ ਨੇ ਪਾਣੀ ਦੇ ਨਾਲ, ਇਸ ਤੋਂ ਤੁਸੀਂ ਅਨੁਮਾਨ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡੇ ਵੱਡੇ ਪੱਧਰ ਦੇ ਉੱਪਰ ਬਾਰਿਸ਼ ਜਿਹੜੀ ਆ ਲਗਾਤਾਰ ਪੰਜਾਬ ਦੇ ਵਿੱਚ ਪੈਂਦੀ ਦਿਖਾਈ ਦੇ ਰਹੀ ਹੈ ਤੇ ਇਸ ਬਾਰਿਸ਼ ਦੇ ਨਾਲ ਜ਼ਰੂਰ ਮੌਸਮ ਜਿਹੜਾ ਸੁਹਾਵਣਾ ਹੋਇਆ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਆਪਣੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ। ਨਾਲ ਦੀ ਨਾਲ ਇਹ ਵੀ ਜਾਣਕਾਰੀਆਂ ਤੁਹਾਨੂੰ ਦੇ ਦਿੰਦੇ ਹਾਂ, ਜਿਹੜੇ ਸਰਹੱਦੀ ਇਲਾਕੇ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਤਰਨਤਾਰਨ, ਭਿੱਖੀਵਿੰਡ, ਅੰਮ੍ਰਿਤਸਰ, ਪਠਾਨਕੋਟ, ਇਹ ਜਿਹੜੇ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਅੱਜ ਰਾਤ ਪੂਰੀ ਰਾਤ ਜਿਹੜੀ ਹੈ ਉਹ ਮੀਂਹ ਦੀ ਗਤੀਵਿਧੀ ਇਸੇ ਤਰੀਕੇ ਦਿਖਾਈ ਦੇਗੀ। ਆਉਣ ਵਾਲੇ ਕੱਲ੍ਹ ਨੂੰ ਵੀ ਮੀਂਹ ਇਸੇ ਤਰੀਕੇ ਜਾਰੀ ਰਹੇਗਾ ਤੇ 48 ਘੰਟੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ। ਇਸੇ ਤਰੀਕੇ ਜੇਕਰ ਮਾਲਵੇ ਦੀ ਗੱਲ ਕਰ ਲਈਏ, ਲੁਧਿਆਣੇ ਦੀ ਗੱਲ ਕਰ ਲਈਏ, ਬਰਨਾਲੇ ਦੀ ਗੱਲ ਕਰ ਲਈਏ, ਸੰਗਰੂਰ, ਫਾਜ਼ਿਲਕਾ, ਅਬੋਹਰ ਤੇ ਬਠਿੰਡਾ, ਇਹ ਸਾਰੇ ਇਲਾਕੇ ਜਿਹੜੇ ਨੇ ਇਹਨਾਂ ਦੇ ਵਿੱਚ ਵੀ ਹਲਕੀ ਤੋਂ ਦਰਮਿਆਨੀ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਲਗਾਤਾਰਤਾ ਦੇ ਵਿੱਚ 48 ਘੰਟੇ ਤੱਕ ਜਾਰੀ ਰਹੇਗੀ। ਅਜਿਹੇ ਅਨੁਮਾਨਿਤ ਅੰਕੜੇ ਜਿਹੜੇ ਨੇ ਉਹ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ ਪੇਸ਼ ਕੀਤੇ ਗਏ ਨੇ। IMD ਦੇ ਵੱਲੋਂ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਬੁਲੇਟਿਨ ਜਿਹੜੇ ਜਾਰੀ ਕੀਤੇ ਜਾਂਦੇ ਨੇ, ਰੋਜ਼ ਉਸ ਦੇ ਵਿੱਚ ਅਲਰਟ ਜਿਹੜੇ ਨੇ ਉਹ ਜਾਰੀ ਕੀਤੇ ਜਾਂਦੇ ਨੇ ਤੇ ਇਹ ਔਰੇਂਜ ਅਲਰਟ ਜਿਹੜਾ ਜਾਰੀ ਕੀਤਾ ਗਿਆ, ਇਸ ਦੇ ਵਿੱਚ 10 ਜ਼ਿਲ੍ਹੇ ਵੱਡੇ ਪੱਧਰ ਦੇ ਉੱਪਰ ਪ੍ਰਭਾਵਿਤ ਹੋਣਗੇ। ਇਸ ਦੀਆਂ ਜਾਣਕਾਰੀਆਂ ਹੁਣ ਤੱਕ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਤੁਸੀਂ ਕਿਸ ਇਲਾਕੇ ਦੇ ਨਾਲ ਸੰਬੰਧ ਰੱਖਦੇ ਹੋ, ਇਸ ਵਕਤ ਇਸ ਰਿਪੋਰਟ ਨੂੰ ਕਿਹੜੇ ਇਲਾਕੇ ਤੋਂ ਵੇਖ ਰਹੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਇਲਾਕੇ ਦਾ ਨਾਮ, ਆਪਣਾ ਨਾਮ ਜ਼ਰੂਰ ਲਿਖਣਾ ਤਾਂ ਕਿ ਹੋਰਨਾਂ ਦਰਸ਼ਕਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ ਕਿ ਪੰਜਾਬ ਦੇ ਕਿਹੜੇ ਇਲਾਕਿਆਂ ਦੇ ਵਿੱਚ ਇਸ ਵਕਤ ਬਾਰਿਸ਼ ਦੀਆਂ ਗਤੀਵਿਧੀਆਂ ਵੱਡੇ ਪੱਧਰ ਦੇ ਉੱਪਰ ਚੱਲ ਰਹੀਆਂ ਨੇ। ਇਸੇ ਤਰੀਕੇ ਦੇ ਨਾਲ ਜੇਕਰ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ ਗੱਲ ਕਰ ਲਈਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈਂਦੀ ਮੋਹਲੇਦਾਰ ਬਾਰਿਸ਼ ਦੇ ਨਾਲ ਡੈਮਾਂ ਦਾ ਪਾਣੀ ਦਾ ਪੱਧਰ ਜਿਹੜਾ ਉਹ ਵੀ ਵਧਿਆ ਪਿਆ ਤੇ ਨਾਲ ਦੀ ਨਾਲ ਉਸ ਡੈਮਾਂ ਦੇ ਵਿੱਚ ਵਧੇ ਪਾਣੀ ਦੇ ਨਾਲ ਹੜ੍ਹ ਦਾ ਖਤਰਾ ਜਿਹੜਾ ਉਹ ਵੀ ਮੰਡਰਾ ਰਿਹਾ। ਗੁਰਦਾਸਪੁਰ ਵਾਲੇ ਪਾਸੇ ਦੀ ਗੱਲ ਕਰ ਲਈਏ, ਮਕੌੜਾ ਪੱਤਣ ਜਿਸ ਨੂੰ ਵੱਡੇ ਪੱਧਰ ਦੇ ਉੱਪਰ ਲੋਕ ਜਾਣਦੇ ਨੇ ਕਿ ਜਦੋਂ ਬਾਰਿਸ਼ ਉੱਪਰਲੇ ਇਲਾਕਿਆਂ ਦੇ ਵਿੱਚ ਪੈਂਦੀ ਹੈ ਤੇ ਕਿਵੇਂ ਇਸ ਰਾਵੀ ਦਰਿਆ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਪਾਣੀ ਦਾ ਪੱਧਰ ਵੱਧਦਾ ਤੇ ਨਾਲ ਦੀ ਨਾਲ ਲੋਕਾਂ ਨੂੰ ਮੁਸ਼ਕਲਾਂ ਦੇ ਸਾਹਮਣੇ ਜਿਹੜੇ ਨੇ ਉਹ ਵੀ ਕਰਨੇ ਪੈਂਦੇ ਨੇ। ਪਰ ਇਹ ਜਿਹੜੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੈਂਦੀ ਬਾਰਿਸ਼ ਹੈ, ਇਸ ਵਕਤ ਜ਼ਰੂਰ ਇਹ ਇਸ਼ਾਰਾ ਕਰ ਰਹੀ ਹੈ ਕਿ ਇਸ ਵਕਤ ਮੌਸਮ ਦੇ ਹਾਲਾਤ ਜਿਹੜੇ ਖਰਾਬ ਹੋਏ ਪਏ ਨੇ, ਉਸ ਦੇ ਨਾਲ ਆਮ ਜਨਜੀਵਨ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਪ੍ਰਭਾਵਿਤ ਹੁੰਦਾ ਦਿਖਾਈ ਦੇ ਰਿਹਾ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਡੀ ਟੀਵੀ ਸਕਰੀਨ ਦੇ ਉੱਪਰ ਫਲੈਸ਼ ਹੋ ਰਹੀਆਂ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਮਾਹੌਲ ਕਿਵੇਂ ਦਾ ਬਣਿਆ ਪਿਆ। ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ Dainik Savera ਟੀਵੀ ਦੇ ਉੱਪਰ ਸਾਂਝੀ ਕਰਦੇ ਰਹਾਂਗੇ। ਬਹਿਰਹਾਲ ਤੁਸੀਂ ਜ਼ਰੂਰ ਇਹ ਜਾਣਕਾਰੀ ਸਾਂਝੀ ਕਰਨੀ ਕਿ ਕਿਸ ਇਲਾਕੇ ਤੋਂ ਇਸ ਰਿਪੋਰਟ ਦੇ ਨਾਲ ਜੁੜੇ ਹੋਏ ਹੋ, ਕਿਸ ਇਲਾਕੇ ਤੋਂ ਤੁਸੀਂ ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ, ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਜਾਣਕਾਰੀਆਂ ਤੁਸੀਂ ਦੇਖ ਰਹੇ ਹੋ, ਵਿਚਾਰ ਰਹੇ ਹੋ ਤੇ ਇਸ ਵਕਤ ਇਹ ਸਥਿਤੀਆਂ ਜਿਹੜੀਆਂ ਬਣੀਆਂ ਪਈਆਂ ਨੇ, ਜਲੰਧਰ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਇਸ ਵਕਤ ਇਹ ਹਾਲਾਤ ਜਿਹੜੇ ਬਣੇ ਪਏ ਨੇ, ਇਹਨਾਂ ਤੋਂ ਸਾਫ਼ ਅਨੁਮਾਨ ਲੱਗਦਾ ਕਿ 48 ਘੰਟੇ ਦਾ ਜਿਹੜਾ ਸਮਾਂ ਮੌਸਮ ਵਿਭਾਗ ਦੇ ਵੱਲੋਂ ਦਿੱਤਾ ਗਿਆ ਹੈ, ਉਸ 48 ਘੰਟੇ ਦੇ ਸਮੇਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਗਤੀਵਿਧੀਆਂ ਜਿਹੜੀਆਂ ਨੇ ਇਸੇ ਤਰੀਕੇ ਮੌਸਮ ਦੀਆਂ ਬਦਲਦੀਆਂ ਦਿਖਾਈ ਦੇਣਗੀਆਂ। ਸੋ ਨਾਲ ਦੀ ਨਾਲ ਇਸ ਰਿਪੋਰਟ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਖਤਾ ਜਾਣਕਾਰੀਆਂ ਭਰਪੂਰ ਇਹ ਸਟੀਕ ਰਿਪੋਰਟ ਜਿਹੜੀ ਆ ਪਹੁੰਚ ਸਕੇ ਤੇ ਪੰਜਾਬ ਦੇ ਮੌਸਮ ਦੇ ਹਾਲਤਾਂ ਤੇ ਹਾਲਾਤਾਂ ਤੋਂ ਉਹ ਵੀ ਵਾਕਿਫ ਹੋ ਸਕਣ। ਪਲ ਪਲ ਦੀ ਅਪਡੇਟ ਲੈ ਕੇ ਇਸੇ ਤਰੀਕੇ ਤੁਹਾਡੇ ਨਾਲ Dainik Savera ਟੀਵੀ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਾਜ਼ਰ ਜ਼ਰੂਰ ਹੁੰਦੇ ਰਵਾਂਗੇ।